ਆ ਗੁਰੀ ਦਾ ਭਾਈ ਮਿਲ ਗਿਆ, ਵਿਛੜਿਆ ਭਾਈ, ਪਿਆਰੀ ਲੈ ਲੈ ਪਿਆਰੀ ਇਹਦੀ।
ਪਿਆਰੀ ਦੇ ਦੇ, ਪਿਆਰੀ
ਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਆਪਣੇ ਸਾਥੀ ਕਹਿੰਦੇ ਅੱਜ ਰੰਗ ਭਰ ਰਹੇ ਨੇ ਬਾਈ। ਰੰਗ ਆਪਾਂ ਲੈ ਕੇ ਆਏ ਆ ਪਿੰਡੋਂ, ਕਿਉਂਕਿ ਪਿਛਲੇ ਸਾਲ ਸਾਨੂੰ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਸੀ ਰੰਗ।
ਬੰਬੂ ਨਾਲ ਭਰ।
ਤੇ ਬੰਬੂ ਨਾਲ, ਲੱਪੇ ਨਾਲ, ਲੱਪਾ ਪੂਰੇ ਪ੍ਰਬੰਧ ਲੈ ਕੇ ਆਏ ਨੇ ਮੁੰਡੇ ਐਤਕੀ। ਤੇ ਤੇਜੀ ਨੇ ਸਾਰੀ ਟੀਮ ਲਾ ਰੱਖੀ ਹੈ ਸਾਡੀ ਰੰਗ ਭਰਨ।
ਛੇ ਪ੍ਰਕਾਰ ਦਾ ਰੰਗ ਆ ਆਪਣੇ ਕੋਲ।
ਛੇ ਪ੍ਰਕਾਰ ਦਾ ਰੰਗ।
ਇਹ ਥੈਲੀ ਜਿਹੜੀ ਆਪਾਂ ਇੱਕ ਸੌ ਤੀਹ ਦੀ ਲੈ ਕੇ ਆਏ, ਉਰੇ ਛੇ ਸੌ ਦੀ ਮਿਲਦੀ ਆ।
ਇਹ ਬਾਈ ਇੱਕ ਸੌ ਤੀਹ ਦੀ ਥੈਲੀ ਲੈ ਕੇ ਆਏ ਆਪਾਂ ਥੋਕ 'ਚ।
ਗਾਹਾਂ ਨੂੰ ਅਸੀਂ ਬਿਜ਼ਨਸ ਵੀ ਕਰਨਾ ਵੇ।
ਆਪਣੇ ਗੁਰੀ ਬਾਈ ਦੀ ਦੁਕਾਨ ਹੈ, ਗੁਰੀ ਕਰਿਆਨਾ ਸਟੋਰ। ਇਹ ਲਿਆਇਆ ਤੀ ਇਕੱਠਾ ਰੰਗ, ਤਾਂ ਕਰਕੇ ਆਪਾਂ ਨੂੰ ਸਸਤਾ ਮਿਲ ਗਿਆ। ਤੇ ਇੱਧਰ ਹੁਣ ਇਹ ਰੰਗ ਭਰ ਰਹੇ ਨੇ ਐਨ ਆਰਾਮ ਨਾਲ। ਗੱਦੇ ਇਹਨਾਂ ਨੇ ਲਾ ਲਏ ਥੱਲੇ। ਕਿੰਨੀਆਂ ਥੈਲੀਆਂ ਕੱਢੀਆਂ ਨੇ ਤੁਸੀਂ ਹਲੇ ਟਰਾਲੀ ਚੋਂ?
ਅੱਜ ਤਾਂ ਦੋ ਹੀ ਗੱਡੀਆਂ ਨੇ।
ਕੈਮਰਾ ਤਾਂ ਹਲੇ ਮੇਰੇ ਕੰਨੀ ਦੀ ਮਾਂ ਕਦੇ ਤੁਹਾਡੇ ਕੰਨੀ ਘੁੰਮ ਗਿਆ।
ਮੈਨੂੰ ਤਾਂ ਆਉਂਦੀ ਆ।
ਖੁਸ਼ਬੂ, ਗੁਰੀ ਕਹਿੰਦਾ ਖੁਸ਼ਬੂ ਆਉਂਦੀ ਆ।
ਭਾਈ ਭਾਈ ਪਿਛਲੇ ਸਾਲ ਮੁੱਕ ਗਿਆ ਰੰਗ, ਫਿਰ ਰੇਤਾ ਚਲਾਤਾ ਸੀ ਸੜਕਾਂ ਤੇ ਰੇਤਾ ਮੁਕਾ
ਪਿੰਡਾਂ 'ਚ ਤਾਂ ਬਹੁਤ ਵੀਰਾਂ ਨੇ ਹੋਲੀ ਖੇਡੀ ਹੋ।
ਮੈਂ ਤਾਂ ਕੁਆਂਟਲ ਹੀ ਕਿਹਾ ਸੀ ਚੇਅਰਮੈਨ ਨੂੰ, ਮੈਂ ਕੁਆਂਟਲ ਹੀ ਚੱਕ ਲਿਆ।
ਆਪਾਂ ਕਿੰਨਾ ਲਿਆਂਦਾ? ਸੱਠ ਕਿਲੋ।
ਹਾਂ,
ਸੱਠ ਕਿਲੋ ਰੰਗ ਲੈ ਕੇ ਆਏ। ਕਿੰਨੇ ਕਿਲੋ ਦੀ ਥੈਲੀ ਆ?
ਦਸ।
ਦਸ ਕਿਲੋ ਦੀ ਥੈਲੀ ਆ। ਬਾਕੀ ਕਿੱਥੇ ਪਈਆਂ ਨੇ? ਬਾਕੀ ਬਾਈ ਆਹ ਥੈਲੇ 'ਚ ਪਈਆਂ ਨੇ। ਚਾਰ ਚਾਰ ਥੈਲੀਆਂ ਇਹ 'ਚ ਪਈਆਂ ਨੇ ਹਲੇ, ਦੋ ਇਹਨਾਂ ਨੇ ਥੱਲੇ ਤਾਰ ਲੀਆਂ। ਸੋ ਪੈਕਿੰਗ ਹੋ ਰਹੀ ਆ ਹੁਣ, ਫਿਰ ਆਪਾਂ ਚੱਲਦੇ ਆਂ, ਕੱਲੇ ਕੱਲੇ ਬੰਦੇ ਨੂੰ ਵੰਡ ਦਾਂਗੇ। ਲਓ ਜੀ, ਕਹਿੰਦੇ ਭਰਤੀ ਚੱਲੀ ਜਾਂਦੀ ਆ, ਮੁੰਡੇ ਮਾਰੋ ਮਾਰ ਰੰਗ ਭਰ ਰਹੇ ਨੇ। ਚੱਕ ਦੋ ਕਰਾਂ। ਕਿੰਨੀ ਥੈਲੀ ਭਰਨੀ ਆ ਬਾਈ?
ਡੇਢ ਸੌ
ਤਿੰਨ ਚਾਰ ਸੌ ਥੈਲੀ ਭਰੀ ਜਾਊਗੀ।
ਸਾਢੇ ਸੈਂਤੀ ਕਿਲੋ ਦੀ ਭਰਤੀ ਚੱਲ ਰਹੀ ਆ।
ਸਾਢੇ ਸੈਂਤੀ ਕਿਲੋ ਦੀ ਨਹੀਂ, ਪਾਈਆ ਪਾਈਆ ਦੀ, ਅੱਧਾ ਅੱਧਾ ਕਿਲੋ ਦੀ ਭਰਤੀ ਚੱਲਦੀ ਆ।
ਆ ਮੈਂ ਇੱਧਰ ਮਿਕਸ ਕਰਕੇ ਰੰਗ ਤਿਆਰ ਕਰ ਰਿਹਾ।
ਤੇ ਉਧਰ ਤੇਜੀ ਅੱਡ ਫਲੇਵਰ ਬਣਾ ਰਿਹਾ ਮਿਕਸ ਕਰ ਕਰਕੇ।
ਆਹ ਕੀ ਕਰਦਾ ਤੂੰ? ਕੁਝ ਨਹੀਂ ਹੁੰਦਾ, ਦੇਖੀ ਦਾ ਸਹੀ।
ਇਹਦਾ ਕੋਈ ਵਧੀਆ ਫਾਇਦਾ ਨਹੀਂ ਗੱਲ।
ਕਿਸੇ ਰੰਗ ਦਾ ਸਵਾਦ ਜਿਹਾ ਨਹੀਂ ਆਉਣਾ। ਹੋਰ ਓਏ ਥੋੜਾ ਜਿਹਾ ਰੰਗ ਬਹੁਤ ਹੋ ਗਿਆ, ਮੈਂ ਓਏ ਤਾਂ ਕਰਕੇ
ਭਰ ਲਓ ਥੈਲੀਆਂ। ਇੱਧਰ ਥੈਲੀਆਂ ਭਰ ਲੀਆਂ ਆਪਾਂ ਨੇ ਨਾਲ ਦੀ ਨਾਲ। ਇੱਧਰ ਆਹ ਥੈਲੇ 'ਚ ਪਾਈ ਜਾਂਦੇ ਆ ਫੀਡ ਵਾਲੇ 'ਚ, ਫੇਰ ਲਿਜਾਵਾਂਗੇ ਆਪਾਂ ਉਧਰ।
ਓਏ ਇਹਦਾ ਭੈਣ ਚੋ ਮਿੱਟੀ ਉਹ ਬਣਾਤੀ ਤੈਂ।
ਬਸ ਤੁਰਨੇ ਵਾਲੇ ਆ ਬਾਈ ਹੁਣ।
ਓਏ ਉਹ ਯਾਰ ਦੂਆ ਥੋੜਾ ਜਿਹਾ ਜਮਾ ਹੀ ਭਰਭਰਾ ਜਿਹਾ ਰੰਗ।
ਦੇਖਿਓ ਫਿਰ ਜਾਹੋ ਜਲਾਲ ਹੋਲੀ ਖੇਡਦੇ।
ਓਏ ਇਹਦਾ ਸਮਲੇ ਵਧੀਆ ਕਾਜੀ ਵਾਲਾ ਏ।
ਲੈ ਕਰ ਲਵੇ ਲਾ।
ਇਹ ਕਾਜੀ ਹੈ। ਥੈਲੀ ਕਰ ਮੂਰੇ ਤੂੰ ਬਸ।
ਹਮਾਰੇ ਦਾ ਵਧੀਆ ਨਹੀਂ।
ਸਾਰੇ ਦੀ ਰੰਗ ਦੀ ਆਈ ਤਈ
ਓਏ ਰੰਗ ਦਾ ਬਹੁਤ ਵਧੀਆ ਲੱਗਦਾ ਅਗਲੇ ਦੇ ਪਾਇਆ ਵਾ ਜਿਹੜਾ ਕਰਤਾ।
<laughs> ਆਹ ਸੋਹਣਾ ਮੁੰਡਾ ਆ ਗਿਆ, ਸਾਡੀ ਭੂਆ ਦਾ ਮੁੰਡਾ, ਸੋਹਣਾ ਮੁੰਡਾ ਕਹਿੰਦੇ।
ਦੋ ਚਾਰ
ਉਹ ਕਿਹੜਾ ਰੰਗ ਲਿਆ ਮੈਂ ਹੁਣ ਓਏ? ਆਪਾਂ ਇੱਕ ਥੈਲੀ ਹੋਰ ਲਾ ਦਈਏ। ਅੱਡ ਅੱਡ ਰੰਗਾਂ ਦੀਆਂ ਭਰੋ ਯਾਰ।
ਇਹ ਹਰਾ
ਇਹ ਹਰਾਏ ਹੈ।
ਲਫਾਫੀ ਆਪਣੀ ਸਿੱਟਣੀ ਨਹੀਂ, ਜੇਬ 'ਚ ਪਾ ਲੈਣੀ ਆ ਖਾਲੀ ਕਰਕੇ।
ਹਾਂ, ਲਫਾਫੀ ਬਾਈ ਸਿੱਟਣੀ ਨਹੀਂ, ਖਾਲੀ ਹੋਈ ਤੇ ਜੇਬ 'ਚ ਪਾ ਲਿਆ ਹੋਇਓ। ਬੁੱਗੇ ਜਿਆਦੇ ਰਬਟਾਂ ਨਾ ਪਾਈ ਕਿਤੇ ਯਾਰ ਨੂੰ ਕੋ ਉਧਰੋਂ ਇੰਜਣ ਕਰਾ ਦੇ।
ਘਟਣਗੇ।
ਰਾਤਾਂ ਦੀ ਲੋੜ ਹੀ ਨਹੀਂ ਕੋਈ।
ਰਬਟਾਂ ਘਟਣਗੀਆਂ ਹਨਾ? ਨਹੀਂ, ਰਬਟਾਂ ਬਹੁਤ ਨੇ,
ਐ ਜੋ ਬਲੇਡ ਵੀ ਗੁੰਡਾ ਕਰਿਆ ਪਿਆ।
ਰਬਟਾਂ ਬਹੁਤ ਨੇ। ਖੋਲ ਖੋਲ ਥੈਲੇ, ਫਿਰ ਚੱਲੀਏ। ਬਾਕੀ ਆਪਣੀ ਟੀਮ ਉਧਰ ਸੱਤੇ ਹੋਣੀ ਲੰਗਰ ਪਾੜਨ ਗਏ ਵੇ ਨੇ, ਰੱਜਣ ਗਏ ਵੇ ਨੇ, ਹੋਰ ਰੱਜਦੇ ਨਹੀਂ ਹੈਗੇ।
ਛੱਡ ਛੱਟ ਤੇ ਉਹ
ਹਾਂ, ਰੋਟ ਪਾੜ ਮਹਿਕਮਾ ਉਹ। ਕਰੋ ਕਰਾਂ ਤਿਆਰੀ, ਫਿਰ ਚੱਲੀਏ।
ਲੱਤਾਂ ਬੜਾ
ਕਿੰਨੇ ਵਜੇ ਚੱਲ ਪੂਗਾ ਕੰਮ? ਉਧਰ ਤਾਂ ਚੱਲ ਪਿਆ ਖੰਡਾ ਚੌਂਕ ਕੰਨੀ ਦਾ ਕੰਮ।
ਵਾ ਆਪਾਂ
ਘੰਟਾ ਲੱਗ ਜੂ ਰੰਗ ਨੂੰ, ਸਾਰੇ ਲੱਗੋ ਵੀਰੇ।
ਸਾਰੇ ਲੱਗੋ, ਸਹੀ ਗੱਲ ਆ ਭਰਨ ਨੂੰ।
ਅੱਠ ਕਿਲੋ ਆਉਂ ਨਹੀਂ ਭਰਿਆ ਜਾਂਦਾ ਹੱਥ ਨਾਲ ਪਾਈ ਆ ਨਾਨਕ ਲਵੇਣ ਦਾ ਤਾਂ
ਹੂੰ, ਆ ਗਏ ਬਸ ਸਾਰੇ ਹੀ ਲੱਗਦੇ ਆ।
ਲਓ ਜੀ, ਚੱਲ ਪਈ ਮਿੱਤਰੋ ਹੋਲੀ, ਦੇਖਿਓ ਫਿਰ ਰੰਗ ਉੜਦਾ ਹੁਣ। ਚੱਲ ਵੀ ਓਏ ਤੇਜੀ ਓਏ, ਸਾਰੇ ਬੰਦੇ ਆਪਣੇ ਜਾਂਦੇ ਨੇ ਅੱਗੇ, ਭੱਜ ਲੋ ਕਰਾਂ। ਸਤਿ ਸ੍ਰੀ ਅਕਾਲ,
ਬੋਲੇ ਸੋਨਿਹਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਿੱਧਾ ਚਲੋ। ਉਹ ਕਾਹਨੂੰ ਧੱਕੇ ਨਾਲ ਨਾ ਪਾਇਓ, ਉਹ ਧੱਕੇ ਨਾਲ ਨਾ ਪਾਇਓ, ਲਵੇੜਿਓ ਨਾ। ਆ ਜਾਓ, ਮੱਥਾ ਟੇਕਣਾ ਹੋਊਗਾ ਉਹਨਾਂ ਨੂੰ। ਚਲੋ ਇੱਧਰ ਨੂੰ ਚਲੋ। ਸਤਿ ਸ੍ਰੀ ਅਕਾਲ।
ਉਹ ਤੂੰ ਗੈਪ ਘੱਟ ਦੇ ਕਰ ਥੋੜਾ ਜਿਹਾ।
ਚਲੋ ਚਲੋ ਚਲੋ
ਵੜ ਕੇ ਬੋਲਾ ਧਰਤੀ ਪੰਜਾਬ ਦੀ ਏ ਬੋਲਦੀ।
ਚਲੋ। ਪੰਜਾਹ ਰੁਪਈਏ, ਪੰਜਾਹ ਰੁਪਈਏ, ਚਲੋ। ਓਏ ਇਹਨਾਂ ਕੋਲ ਅਸਲਾ ਫੁੱਲ ਆ, ਇਹਨਾਂ ਨਾਲ ਪੰਗਾ ਲਓ। ਉਹ ਬਾ ਵੀਰੇ, ਬਾ ਸਿਰਾ ਕਰਤਾ ਤੈਂ।
ਤੇਰੇ ਬਾਈ ਹੋਰ ਸੁਣਾ।
ਕੀ ਹਾਲ ਆ ਵੀਰੇ? ਐਨ ਵਧੀਆ, ਚੜ੍ਹਦੀ ਕਲਾ,
ਓਕੇ, ਕੀ ਹਾਲ ਆ ਬਾਈ?
ਵਧੀਆ ਵਧੀਆ। ਸਿੱਟੋ ਰੰਗ, ਪਾ ਦੋ ਰੰਗ ਹੋਰ।
ਪੰਜਾਹ ਰੁਪਏ ਆ ਗਿਆ ਅਣਕ, ਪੰਜਾਹ ਰੁਪਏ ਪੰਜਾਹ ਸੌ ਸੌ ਲੈਨੇ ਆ।
ਹੈਂ ਲੈ ਲੈ ਫਿਰ। ਚਲੋ ਵੀ ਚਲੋ, ਅੱਗੇ ਦੇਖਿਓ ਹੁਣ ਮੁੰਡੇ ਪੇਚਾ ਪੈਂਦਾ, ਇਹਨਾਂ ਨਾਲ ਪਊ ਪੰਗਾ। ਆ ਜਾ ਆ ਜਾ,
ਮੇਰੀ ਬਣਾ ਲਈ ਵੀਰੇ ਵਿੱਚੋਂ ਰੰਗ ਮਾਰੇ।
ਚੱਲ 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 ਬਾਈ, ਇਕੱਠ ਦੇਖੋ ਕਿੰਨਾ। ਚਲੋ ਬਾਈ ਸਾਰੇ ਜਣੇ ਚਲੋ, ਆਹ ਟਰੈਕਟਰ ਵਾਲਿਆਂ ਨਾਲ ਪਊਗਾ ਪੰਗਾ। ਚਲੋ ਹਾਂ, ਚਲੋ ਵੀ ਚਲੋ ਚਲੋ ਚੱਲ।
ਯਾਰ ਵਿੱਚ ਕਾਹਨੂੰ ਮਾਰਦਾ?
ਹੋਰ ਇਹ ਮੇਰੇ ਮਾਰਿਆ ਨੇ ਪਹਿਲਾਂ। ਸਤਿ ਸ੍ਰੀ ਚਲੋ ਆ ਜਾਓ ਅੱਗੇ ਆ ਜਾਓ। ਇੱਧਰ ਪਊਗਾ ਪੇਚਾ ਇਹਨਾਂ ਨਾਲ, ਉਹਨਾਂ ਕੋਲ ਰੰਗ ਬਹੁਤ ਆ ਸਾਹਮਣੇ। ਉਹ ਟਰਾਲੀ ਵਾਲਿਆਂ ਨਾਲ ਚਲੋ। ਕੀ ਹਾਲ ਆ ਬਾਈ?
ਕਿੱਧਰ ਬਾਈ, ਕੀ ਹਾਲ ਆ? ਠੀਕ ਹੈ।
ਹੋਰ ਵਧੀਆ? ਚੱਲਦੇ ਜੀ ਓਏ। ਓਏ ਉਹਨੇ ਡੱਕਤਾ ਇੱਕ ਚ ਤੂੰ। ਚਲੋ ਉਹ ਪੈ ਗਿਆ ਪੇਚਾ, ਭੱਜ ਕੇ ਚੱਲ ਨਾਨਕ, ਭੱਜ ਕੇ ਪਰਤੇ। ਹਾਂ ਕਿਹੜੇ ਨੇ ਓਏ? ਉਹ ਉਹ ਸਾਹਮਣੇ ਵਾਲੇ ਤੇ ਜੀ। ਓਏ ਉਹ ਸਾਹਮਣੇ ਵਾਲੇ ਤੇ ਚਲੋ।
ਉਹ ਲੈਣਾ ਉਹਨਾਂ ਦਾ ਪਾਓ
ਓਏ ਓਏ ਇਹਨਾਂ ਤੇ ਪਾਓ, ਇਹਨਾਂ ਕੋਲੇ ਆ ਰੰਗ।
ਪਾਓ।
ਚਲੋ
ਕਿੰਨੇ ਦਾ?
ਚੱਲ ਪਿਆ ਬਾਈ ਕੰਮ ਪੂਰਾ ਚੱਲ ਪਿਆ ਹੁਣ।
ਆ ਜੱਸੂ ਪੰਜਾਹ ਦਾ।
ਪੈ ਗਿਆ ਪਿੱਛੇ ਇੱਧਰ। ਚੱਲ ਭਰ ਦੋ ਭਰ ਦੋ। ਤਸੱਲੀਆਂ ਕਰਾਤੀਆਂ ਕਹਿੰਦੇ ਤਸੱਲੀਆਂ। ਚੱਲ ਓ ਵਾਹ ਬਈ ਵਾਹ।
ਚੱਕ ਲਿਆ, ਉਹ ਚੱਲ ਕੇ ਚੱਕ ਲੋ।
ਚਲੋ ਓਏ ਝੋਲੇ ਭਰ ਲਿਆਉਣੇ ਰੰਗ ਦੇ। ਚਲੋ ਰੰਗ ਦੇ ਝੋਲੇ ਭਰ ਕੇ ਲਈਏ ਟਰਾਲੀ ਚੋਂ।
ਕਿਆ ਤੇਰਾ
ਇਹਦਾ ਭਾਈ ਮਿਲ ਗਿਆ ਵਿਛੜਿਆ ਹੋਇਆ, ਇਹਨੂੰ ਇਹਦੇ ਰੰਗ ਲਾ ਰਿਹਾ ਇਹ, ਜਮਾਂ ਹੀ ਤੇਰੇ ਵਰਗਾ ਓਏ। ਚੱਲ ਘਰੇ ਲੈ ਕੇ ਚੱਲੀਏ।
ਹੋਰ ਗਿਆ ਤਾਂ
ਇੱਧਰ ਹੋ ਗਿਆ ਬਾਈ ਹਮਲਾ। ਓਏ ਆ ਵੀ ਤੇਰਾ ਭਾਈ ਮਿਲ ਗਿਆ। ਓ ਬਾਈ ਦੋ ਭਾਈ ਇਕੱਠੇ ਹੋ ਗਏ। ਮੇਲੇ ਨੂੰ ਹੱਥ ਹੱਥ ਮਿਲਾ। ਓਏ ਓ ਭਾਈ ਆ ਗਿਆ ਗੁਰੀ ਦਾ ਇੱਕ ਉੱਥੇ ਦੀ ਹੁਣ ਉਹ ਮੂਹਰੇ ਖੜੀ ਮੂਹਰੇ ਆ। ਗੁਰੀ ਦਾ ਭਾਈ ਮਿਲ ਗਿਆ, ਵਿਛੜਿਆ ਭਾਈ। ਪਿਆਰੀ ਲੈ ਲੈ ਪਿਆਰੀ ਇਹਦੀ।
ਪਿਆਰੀ ਗਏ ਪਿਆਰੀ ਦੇ ਦੇ
<laughs>
ਆ ਵੀ ਮਿੱਤਰਾ, ਫੌਜਾਂ ਤਿਆਰ ਵਰ ਤਿਆਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਸੁੱਟ ਦੇ ਇੱਕ।
ਪੂਰਾ ਮਾਹੌਲ ਸਿਰਾ ਹੋਇਆ ਪਿਆ।
ਲੈ ਓਏ ਪਾਣੀ,
ਸਤਿ ਸ੍ਰੀ ਅਕਾਲ।
ਪਾਣੀ ਲੈ ਲਓ ਉਧਰੋਂ।
ਚੱਕ ਦੋ, ਚੱਕ ਦੋ
ਚੱਕ ਦੋ ਬਾਈ, ਚੱਕ ਦੋ ਕੰਮ।
ਬਾਈ, ਪੂਰਾ ਸਿਰਾ ਹੋਇਆ ਪਿਆ ਕੰਮ, ਐਂਡ ਹੋਇਆ ਪਿਆ ਜਮਾ। ਆਹੋ ਦੇਖਿਓ ਨੰਬਰ। ਬੋਲੇ ਸੋ ਨਿਹਾਲ। ਰਾਜ ਕਰੇਗਾ। ਆਜੋ ਆਪਣੇ ਵਾਲੇ ਸਾਰੇ ਬੰਦੇ ਆਜੋ। ਆਪਣਾ ਸਟਾਕ ਮੁੱਕ ਗਿਆ, ਟਰਾਲੀ ਚੋਂ ਲੈ ਕੇ ਆਉਣੇ ਆ ਹੁਣ ਨਵਾਂ। ਹੈਲੋ, ਤਕਲੀਫ ਆ ਕੋਈ? ਉੱਤੇ ਹੀ ਭਰ ਦੋ ਉਹਨੂੰ। ਹਾਂ ਹਾਂ, ਓਕੇ, ਉੱਤੇ ਹੀ ਭਰ ਦੋ। ਚਲੋ ਕਰੋ ਰਸ਼, ਪਰਾਂ ਹੋ ਜਾ।
ਆ ਜਾ ਫਿਰ, ਥੱਲੇ ਉਤਰਿਆ, ਆ ਜਾ ਫਿਰ, ਆ ਜਾ।
ਕੋਈ ਨਾ ਕੋਈ ਨਾ, ਆ ਜਾਓ। ਚਲੋ, ਹੈਲੋ ਓਏ, ਆ ਜਾਓ, ਆ ਜਾਓ ਯਾਰ। ਲਓ ਵੀ ਮਿੱਤਰੋ, ਦੇਖੋ ਫਿਰ ਮਾਹੌਲ, ਚਰਨ ਗੰਗਾ ਸਟੇਡੀਅਮ ਚ ਆਏ ਹੋਏ ਆਪਾਂ। ਪੂਰੀ ਐਂਡ ਗੱਲਬਾਤ ਆ। ਸੱਤਾ ਖਾਈ ਹੋ ਜਾਂਦਾ ਘੰਟੇ ਦਾ ਹਨਾ, ਘੰਟਾ ਹੋ ਗਿਆ ਇਹਨੂੰ ਲੱਗੇ ਨੂੰ।
ਭੁੱਖ ਬਹੁਤ ਲੱਗੀ ਹੈ ਯਾਰ। ਸਾਰੇ ਏਦਾਂ ਖਾਣ ਤੇ ਲੱਗੇ ਪਏ, ਤੂੰ ਹੀ ਫੋਨ ਤੇ ਚੈਟ ਕਰਦਾ ਸੀ ਵੀਰੇ, ਤੈਨੂੰ ਪਤਾ ਨਹੀਂ ਲੱਗਿਆ।
ਠੀਕ ਹੈ। ਜਤਿੰਦਰ ਹੁਣੀ ਕਿੱਥੇ ਨੇ?
ਜਤਿੰਦਰ ਹੋਣੀ ਤਾਂ ਉਹ ਪਏ ਨੇ ਮੋਟੇ ਹੋਏ,
ਪਾਏ ਤੀ ਉੱਥੇ ਇੱਕ।
ਉਹ ਉੱਥੇ ਪਏ ਨੇ।
ਉਹ ਵੀ ਦੇਖੋ ਜੀ, ਖਾਲਸਾਈ ਫੌਜਾਂ ਚੜ੍ਹਦੀ ਕਲਾ 'ਚ ਜਾਂਦੀਆਂ ਨੇ। ਖਾਲਸਾ ਪੰਥ ਦਲ। ਸੰਗਤ ਬਹੁਤ ਆਈ ਐ ਐਤਕੀ, ਬਾਬਾ ਹੀ ਸੰਗਤ ਆ, ਪੂਰਾ ਇਕੱਠ ਹੈ।
ਦੇਖੋ ਜੀ ਫਿਰ Holla mohalla ਸਿੰਘਾਂ ਦਾ, ਸਾਰੇ ਸਿੰਘ ਜਾ ਰਹੇ ਨੇ ਹੁਣ ਉਧਰ ਨੂੰ
ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ।
ਚਰਨ ਗੰਗਾ ਸਟੇਡੀਅਮ ਚ ਨੂੰ। ਸ੍ਰੀ ਵਾਹਿਗੁਰੂ। ਕਰੋ ਜੀ ਦਰਸ਼ਨ ਫਿਰ ਸਾਰੇ
ਧੰਨ ਧੰਨ ਬਾਬਾ ਅਜੀਤ ਸਿੰਘ ਜੀ, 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 ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ।
ਖਾਲਸੇ ਦਾ Holla mohalla. ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਮੀਂਹ ਆ ਗਿਆ ਮਿੱਤਰੋ, ਮੀਂਹ, ਕਣੀਆਂ ਹੀ ਆ ਗਈਆਂ। ਔਰਲੀ ਟ੍ਰੈਫਿਕ ਸਾਰੀ ਜਾਮ ਆ, ਪਰਲੀ ਲਾਈਨ ਹੀ ਚੱਲ ਰਹੀ ਹੈ ਇਕੱਲੇ। ਵਾਹਿਗੁਰੂ। ਇੱਥੋਂ ਗੁਰਦੁਆਰਾ ਸਾਹਿਬ ਤੋਂ ਉੱਧਰ ਚਰਨ ਗੰਗਾ ਸਟੇਡੀਅਮ ਜਾਂਦਾ ਹੁੰਦਾ ਇਹ ਨਗਰ ਕੀਰਤਨ।
ਆਹ ਟਰਾਲੀ ਦੇਖੋ ਬਾਈ ਕਿੰਨੀ ਘੈਂਟ ਤਿਆਰ ਕਰੀ ਹੋਈ ਆ, ਜਿਵੇਂ ਬੱਸ ਵਾਂਗ ਸੀਸੇ ਲਾ ਕੇ। ਫਾਇਦਾ ਇਹਦਾ ਇੱਕਣ ਤਿਆਰ ਕਰੀਦਾ, ਕਿਉਂ ਰੰਗ ਰੁੰਗ ਨਹੀਂ ਪੈਂਦਾ ਹੈਗਾ, ਬਾਕੀ ਧੂੜ ਨਹੀਂ ਪੈਂਦੀ, ਮਿੱਟੀ ਨਹੀਂ ਪੈਂਦੀ। ਐਨ ਜਾਂਦੇ ਨੇ ਬਾਈ ਨਜ਼ਾਰੇ ਨਾਲ ਬੈਠੇ। ਤੇ ਆਪਾਂ ਨੇ ਹੁਣ ਸ਼ਾਮ ਨੂੰ ਚਾੜਦਾ ਫੇਰ ਰੋਡ ਤੇ ਟਰੈਕਟਰ, ਤੇ ਹੋਲੇ ਮਹੱਲੇ ਦਾ ਚੱਲ ਰਿਹਾ ਉੱਕਣ।
ਦੇਖੋ ਬਾਈ ਮਾਹੌਲ ਕਰਾ ਸਿਰਾ ਹੀ ਹੋਇਆ ਪਿਆ ਪੂਰੇ ਬਾਈ, ਸਿਰਾ ਹੋਇਆ ਪਿਆ ਪੂਰਾ।
ਸਾਰੀ ਗੁਰਮਤ ਸਾਰੀ ਸਿੱਖੀ ਇੱਕੋ ਹੀ ਦਿਨ ਵਿੱਚ ਪੜ ਗਿਆ ਮੈਂ, ਫੜ ਕੇ ਕੇਸਰੀ ਝੰਡਾ ਓਏ ਸਿੱਧਾ ਲਾਲ ਕਿਲੇ ਤੇ ਚੜ ਗਿਆ ਮੈਂ। ਸਰੀਰ ਮੋਇਆ
ਪੂਰੀ ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਸ਼ਹੀਦੀ ਫਲ ਹੁੰਦੀ ਖੂਨ ਦੇ ਉਬਾਲੀ।
ਪੂਰਾ ਸਿਰਾ ਹੋਇਆ ਪਿਆ ਮਾਹੌਲ।
ਆਪਣੇ ਤੇ ਬੌਂਡ ਪਾ ਦੇ ਉਹਨਾਂ ਦੇ।
ਕਿਵੇਂ ਆ ਮਾਹੌਲ ਪੂਰਾ ਏਦਾਂ?
ਇੱਕ ਨੰਬਰ ਪੂਰਾ
ਬਾਹਲਾ ਨਜ਼ਾਰਾ ਆ ਰਿਹਾ।
ਬਾਲਾ ਜਾ
ਆਪਣੀ ਚੜ੍ਹਦੀ ਕਲਾ ਆਪਣੀ ਕੌਮ ਦੀ ਇੱਥੇ ਪਤਾ ਲੱਗਦੀ ਆ ਬਾਈ।
ਬਹੁਤ ਜਾ।
ਜਾਂ ਮੇਰਾ ਟਰੈਕਟਰ ਰੋਕਾਂਗੇ, ਮੇਰਾ ਚਾਰ ਪੰਜ ਕਿਲੋ ਰੰਗ ਦਾ ਟਰੈਕਟਰ ਵੱਧੇ ਉਤਰੂ, ਕਿਲੋ ਦੋ ਕਿਲੋ ਦਾ ਮੇਰੇ ਤੇ ਹੀ ਪਿਆ ਹੋਣਾ।
ਦੇਖਦਾ ਸਹੀ ਜੰਮੇ ਜੰਮੇ ਪਿਆ।
ਬਾਹਲਾ ਜ਼ਿਆਦੇ ਆ ਮਾਹੌਲ। ਮੀਂਹ ਨੇ ਥੋੜਾ ਕੰਮ ਖਰਾਬ ਕਰਤਾ ਸੀ, ਚੱਲ ਮੀਂਹ ਰੁਕ ਗਿਆ, ਪ੍ਰਮਾਤਮਾ ਨੇ ਫਿਰ ਮੌਸਮ ਵਧੀਆ ਕਰਤਾ। ਲੱਗਦਾ ਵੀ ਨੀਲਾ ਟਰੈਕਟਰ ਇਹ। ਦੇਖੋ ਰਵੈਣ ਜੀਪ ਵੀ ਗਾਹਾਂ ਨੂੰ ਨਾਲ ਲੈ ਕੇ ਆਉਣੀ ਆ
ਹਾਂ
ਜੇ ਪਰਮਾਤਮਾ ਕਿਰਪਾ ਕਰੇ। ਜੀਪ ਲਿਆਉਣੀ ਆ ਯਾਰ ਇੱਕ।
ਪਾਈਏ ਉਹਨਾਂ ਤੇ ਪਰ ਲਿਆ ਤੇ
ਪਾ ਦੇ ਪਾ ਦੇ ਪਾਉਣਾ
ਹੈ ਲੱਤਾਂ ਉਹਨਾਂ ਨੂੰ ਪਤਾ ਲੱਗ ਗਿਆ।
ਇਹ ਤੂੰ ਆਪਣੇ ਬੰਦੇ ਦੀ ਪਾਤਾ, ਉਧਰ ਤਾਂ ਪਹੁੰਚਿਆ ਨਹੀਂ।
ਆ ਇਹਨੂੰ ਕਹੇ ਇੱਧਰਲੇ ਤੇ ਪਾਇਆ ਕਰੇ। ਦੇਖੋ ਬਾਈ ਮੇਲਾ ਲੁੱਟਣ ਵਾਲੇ ਟਰੈਕਟਰ ਧਰਤੀ ਧੱਕ ਨੇ ਵੀ ਕਹਿੰਦੇ ਹਰੇਕ ਸਾਲ ਇਹ ਵੀ ਇੱਥੇ ਹੀ ਖੜਾ ਹੁੰਦਾ, ਮੇਲਾ ਲੁੱਟਦਾ। ਤੇ ਕਰੋ ਫਿਰ ਦਰਸ਼ਨ ਇਹਦੇ, ਬਾਹਲਾ ਘੈਂਟ ਲੱਗਦਾ ਹਨਾ।
ਟਾਇਰ ਦਾ ਸਾਈਜ਼ ਬੜਾ ਵੱਡਾ,
ਟਾਇਰ ਦਾ ਸਾਈਜ਼ ਬਾਈ ਜ਼ਿਆਦੇ ਵੱਡਾ ਤੇ ਇੱਕ ਇੱਧਰ ਇਹ ਇਕੱਲਾ ਹੀ ਖੜਾ ਹੁੰਦਾ। ਇਹ ਹਰੇਕ ਸਾਲ ਬਾਈ ਉਰੀ ਲਾਉਂਦੇ ਨੇ।
ਸਾਰਿਆਂ ਦੇ ਪੱਕੇ ਟਿਕਾਣੇ ਨੇ, ਇੱਕ ਆਪਣਾ ਹੀ ਕੋਈ ਟਿਕਾਣਾ ਨਹੀਂ।
ਹਾਂ, ਸਾਰਿਆਂ ਦੇ ਪੱਕੇ ਟਿਕਾਣੇ ਨੇ ਬਾਈ, ਅਸੀਂ ਉਹ ਬਾਗੀ ਆ, ਸਾਡਾ ਕੋਈ ਪਤਾ ਨਹੀਂ ਕਿੱਥੇ ਖੜ ਜਾਈਏ। ਹੁਣ ਆਪਾਂ ਨੈਣਾ ਦੇਵੀ ਵਾਲੇ ਰੋਡ ਤੇ ਆ, ਸਵੇਰ ਨੂੰ ਐ ਨਹੀਂ ਪਤਾ ਕਿੱਥੇ ਹੋਈਏ। ਬਾਕੀ ਵੀਰੇ ਉਹਨਾਂ ਦੀਆਂ ਰੀਝਾਂ ਲਾਈਆਂ ਹੋਈਆਂ ਨੇ ਬਾਈ ਪੂਰੀਆਂ। ਟਰੈਕਟਰ ਜਚੇ ਬਹੁਤ ਰਿਹਾ। ਸੱਠ ਪਚਵੰਜਾ ਇਹ ਟਾਇਰ ਇਹਦੇ ਸਪੈਸ਼ਲੇ ਪਾ ਕੇ ਲਿਆਉਂਦੇ ਨੇ। ਉੱਤੇ ਮਿਊਜ਼ਿਕ ਸਿਸਟਮ ਪੂਰੀ ਐਨ ਘੈਂਟ ਡਾਊਨ ਸੀਲਿੰਗ ਹੋਈ ਵੀ ਆ। ਤੇ ਸਲਾਂਸਰ ਇੱਧਰ ਨੂੰ ਕੱਢਿਆ ਹੋਇਆ ਸਾਈਡ ਤੇ ਨੂੰ। ਆਪਾਂ ਵੀ ਕਰੀਏ ਇਹੋ ਜਿਹੇ ਕੰਮ। ਤੇ ਜੀ ਉਹ ਭੱਜ ਗਿਆ ਕਹੇ ਤੇ। ਅੱਗੇ ਬੰਪਰ ਤੇ ਨਕਸ਼ਾ ਛਾਪਿਆ ਹੋਇਆ। ਕੱਲੀ ਕੱਲੀ ਹੀ ਦੇਖੋ ਗੌਰ ਨਾਲ। ਰਾਜ ਕਿਸੇ ਤੋਂ ਨਹੀਂ ਹੋਣਾ, ਰਾਜ ਕੌਰ ਦੇ ਪੁੱਤ ਜਿਹਾ। ਚਲੋ ਵੀ ਚੱਲੀਏ ਤੇ ਜੀ ਕਹਿੰਦਾ ਚੱਲ ਫਿਰ ਚੱਲੀਏ ਧਰਤੀ ਤੱਕ ਖੂਹ ਵਾਲੇ ਬਾਈ। ਖਾਲਸੇ ਦਾ ਨਿਸ਼ਾਨ, ਲੋਕ ਫੋਟੋਆਂ ਕਰਾਉਂਦੇ ਨੇ ਬਾਈ।